ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਕਾਫੀ ਖਫਾ ਹੋ ਚੁੱਕੇ ਨੇ, ਉਹਨਾਂ ਅਫਸਰਾਂ ਤੋਂ ਖਫਾ ਨੇ ਜਿਹੜੇ ਸਰਕਾਰੀ ਸਕੀਮਾਂ ਤਹਿਤ ਮਿਲਦੇ ਪੈਸੇ ਵੀ ਆਪਣੇ ਆਪਣੇ ਜ਼ਿਲ੍ਹਿਆਂ ਦੇ ਵਿੱਚ ਖਰਚ ਨਹੀਂ ਕਰ ਪਾ ਰਹੇ। ਖਾਸ ਕਰਕੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸੂਬੇ ਦੇ ਤਮਾਮ ਉਹਨਾਂ ਜ਼ਿਲ੍ਹਾ ਡਿਪਟੀ ਕਮਿਸ਼ਨਰ ਤੋਂ ਭਾਰੀ ਨਾਰਾਜ਼ ਨੇ, ਸਖਤ ਨਾਰਾਜ਼ ਨੇ, ਖਫਾ ਨੇ, ਜਿਸ ਕਰਕੇ ਉਹਨਾਂ ਅਫਸਰਾਂ ਦੀ ਕਲਾਸ ਲਈ ਜਾਏਗੀ ਸਤਾਈ ਤਰੀਕ ਨੂੰ, ਜਦੋਂ ਆਹਮਣੇ ਸਾਹਮਣੇ ਮੁੱਖ ਮੰਤਰੀ ਦੇ ਅਫਸਰ ਬੈਠਣਗੇ ਕਿ ਆਖਰ ਕੀ ਵਜ੍ਹਾ ਜਿਹੜੀਆਂ ਪੰਜਾਬ ਸਰਕਾਰ ਦੀਆਂ ਤੇ ਸੈਂਟਰ ਸਰਕਾਰ ਦੀਆਂ ਸਕੀਮਾਂ ਤੁਸੀਂ ਕਿਉਂ ਨਹੀਂ ਖਰਚ ਕਰ ਪਾ ਰਹੇ। ਸੱਤ ਹਜ਼ਾਰ ਕਰੋੜ ਰੁਪਏ ਦਾ ਜਿਹੜਾ ਸੈਂਟਰ ਸਕੀਮਾਂ ਦੇ ਤਹਿਤ ਪੰਜਾਬ ਕੋਲ ਪੈਸਾ ਹੈ ਤੇ ਪੰਜਾਬ ਦੇ ਜਿਹੜੇ ਤਮਾਮ ਡਿਪਟੀ ਕਮਿਸ਼ਨਰ ਨੇ ਉਹਨਾਂ ਵੱਲੋਂ ਜਿਹੜੀ ਕਾਰਗੁਜ਼ਾਰੀ ਆ ਉਹ ਹਾਲੇ ਤੱਕ ਜ਼ੀਰੋ ਦੇ ਬਰਾਬਰ ਆ, ਕਿਉਂਕਿ ਸੱਤ ਹਜ਼ਾਰ ਕਰੋੜ ਰੁਪਏ ਦੀਆਂ ਸਕੀਮਾਂ ਬਚੀਆਂ ਨੇ ਤੇ ਜ਼ਿਲ੍ਹੇ ਦੇ ਵਿੱਚ ਕੋਈ ਵੀ ਕੰਮਕਾਜ ਨਹੀਂ ਹੋ ਰਹੇ ਜਿਹੜੀਆਂ ਭਾਰਤ ਸਰਕਾਰ ਦੀਆਂ ਸਕੀਮਾਂ ਨੇ ਜਾਂ ਸੂਬਾ ਸਰਕਾਰ ਦੀਆਂ। ਜਿਸ ਦੇ ਚੱਲਦਿਆਂ ਮੁੱਖ ਮੰਤਰੀ ਨੇ ਫਿਰ ਨਾਰਾਜ਼ਗੀ ਜਤਾਈ ਹੈ। ਦੱਸਿਆ ਜਾ ਰਿਹਾ ਕਿ ਕੁਝ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਜਿਨ੍ਹਾਂ ਦੀ ਪਰਫਾਰਮੈਂਸ ਬਿਲਕੁਲ ਹੀ ਮਾੜੀ ਆ, ਉਹਨਾਂ ਕੋਲੋਂ ਡਿਪਟੀ ਕਮਿਸ਼ਨਰ ਦੀ ਕੁਰਸੀ ਵੀ ਖੋਹੀ ਜਾ ਸਕਦੀ ਹੈ। ਪੂਰਾ ਮਾਮਲਾ ਹੈ ਅਸਲ ਦੇ ਵਿੱਚ ਕੇਂਦਰੀ ਫੰਡ ਖਰਚ ਨਾ ਕਰਨ ਦੇ ਚੱਲਦਿਆਂ ਮੁੱਖ ਮੰਤਰੀ ਭਗਵੰਤ ਮਾਨ ਨੇ ਸਾਰੇ ਡਿਪਟੀ ਕਮਿਸ਼ਨਰਾਂ ਤੋਂ ਖਫਾ ਨੇ, ਨਾਰਾਜ਼ਗੀ ਜਤਾਈ ਨੇ। ਮੁੱਖ ਮੰਤਰੀ ਭਗਵੰਤ ਮਾਨ ਨੇ ਕੇਂਦਰੀ ਯੋਜਨਾਵਾਂ ਦੇ ਰੂਪ ਦੇ ਵਿੱਚ ਮਿਲਣ ਵਾਲੀ ਜਿਹੜੀ ਪੈਸੇ ਨੇ, ਗ੍ਰਾਂਟਾਂ ਨੇ, ਉਹ ਖਰਚ ਨਾ ਕਰਨ ਨੂੰ ਲੈ ਕੇ ਹੁਣ ਦੁਬਾਰਾ ਸਤਾਈ ਤਰੀਕ ਨੂੰ ਮੀਟਿੰਗ ਸੱਦੀ ਆ ਔਰ ਨਾਰਾਜ਼ਗੀ ਵੀ ਜਤਾ ਦਿੱਤੀ ਆ। ਉਹਨਾਂ ਨੇ ਉਹਨਾਂ ਅਧਿਕਾਰੀਆਂ ਨੂੰ ਫਿਰ ਤੋਂ ਕਿਹਾ ਕਿ ਅਗਰ ਵਿੱਤੀ ਵਰ੍ਹੇ ਨੂੰ ਖਤਮ ਹੋਣ ਤੋਂ ਪਹਿਲਾਂ, ਮਤਲਬ ਇਕੱਤੀ ਮਾਰਚ ਵੀਹ ਸੌ ਚੌਵੀ ਤੋਂ ਪਹਿਲਾਂ ਪਹਿਲਾਂ ਅਗਰ ਰਾਸ਼ੀ ਨਾ ਖਰਚ ਕੀਤੀ ਤਾਂ ਫਿਰ ਪੰਗੇ ਪੈ ਜਾਣਗੇ, ਫਿਰ ਅਫਸਰਾਂ ਦੀਆਂ ਕੁਰਸੀਆਂ ਵੀ ਜਾ ਸਕਦੀਆਂ ਨੇ, ਕਿਉਂਕਿ ਲਗਭਗ ਸੱਤ ਹਜ਼ਾਰ ਕਰੋੜ ਰੁਪਏ ਖਰਚ ਕਰਨੇ ਬਾਕੀ ਨੇ। ਮੁੱਖ ਮੰਤਰੀ ਨੇ ਕੰਮ ਵਿੱਚ ਤੇਜ਼ੀ ਲਿਆਉਣ ਵਾਸਤੇ ਹੁਣ ਸਤਾਈ ਜਨਵਰੀ ਨੂੰ ਇੱਕ ਵਾਰ ਫਿਰ ਸਾਰੇ ਜ਼ਿਲ੍ਹਿਆਂ ਦੇ ਡਿਪਟੀ ਕਮਿਸ਼ਨਰਾਂ ਨੂੰ ਤਲਬ ਕੀਤਾ ਹੈ। ਉਹਨਾਂ ਨੂੰ ਕੰਮ ਵਿੱਚ ਤੇਜ਼ੀ ਲਿਆਉਣ ਵਾਸਤੇ ਸਖਤੀ ਵੀ ਨਾਲ ਨਿਪਟਿਆ ਜਾਏਗਾ। ਇਸ ਤੋਂ ਇਲਾਵਾ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਜਿਹੜੇ ਮੌਜੂਦਾ ਵਿੱਤੀ ਵਰ੍ਹਾ ਉਹਦੇ 'ਚ ਖਤਮ ਹੋਣ ਤੋਂ ਪਹਿਲਾਂ ਇਹ ਸਾਰੀ ਜਿਹੜੀ ਸੱਤ ਹਜ਼ਾਰ ਕਰੋੜ ਰੁਪਈਆ ਪਿਆ ਉਹ ਖਰਚ ਕੀਤਾ ਜਾ ਸਕੇ। ਮੁੱਖ ਮੰਤਰੀ ਨੇ ਵੀ ਕਿਹਾ ਕਿ ਸਰਕਾਰ ਇਸ ਕੇਂਦਰੀ ਸਕੀਮਾਂ ਦੇ ਲੈ ਕੇ ਜਿਹੜੇ ਪੈਸੇ ਨੇ ਉਹ ਜਿਹੜੇ ਲੈਪਸ ਨਹੀਂ ਹੋਣ ਦੇਣਾ ਚਾਹੁੰਦੀ, ਜਿਸ ਕਰਕੇ ਸਾਰੇ ਡਿਪਟੀ ਕਮਿਸ਼ਨਰਾਂ ਦੀ ਮੁੱਖ ਮੰਤਰੀ ਭਗਵੰਤ ਮਾਨ ਪਹਿਲਾਂ ਵੀ ਖਿਚਾਈ ਕਰ ਚੁੱਕੇ ਨੇ ਤੇ ਹੁਣ ਦੁਬਾਰਾ ਉਹਨਾਂ ਦੀ ਖਿਚਾਈ ਕਰਨ ਵਾਸਤੇ ਸਤਾਈ ਤਰੀਕ ਨੂੰ ਮੀਟਿੰਗ ਸੱਦੀ ਆ। ਹਾਲਾਂਕਿ ਜਿਹੜੀ ਪਿਛਲੇ ਦਿਨ ਮੀਟਿੰਗ ਹੋਈ, ਮੁੱਖ ਮੰਤਰੀ ਨੂੰ ਇਹ ਵੀ ਅਫਸਰ ਕਈ ਗੱਲ ਦੱਸਣ ਦੀ ਕੋਸ਼ਿਸ਼ ਕਰਦੇ ਰਹੇ ਨੇ ਕਿ ਪਿਛਲੇ ਲਗਭਗ ਡੇਢ ਮਹੀਨੇ ਦੇ ਵਿੱਚ ਗਿਆਰਾਂ ਸੌ ਕਰੋੜ ਰੁਪਏ ਖਰਚ ਕੀਤੇ ਜਾ ਚੁੱਕੇ ਨੇ, ਲੇਕਿਨ ਦੂਜੇ ਪਾਸੇ ਮੁੱਖ ਮੰਤਰੀ ਭਗਵੰਤ ਮਾਨ ਡਿਪਟੀ ਕਮਿਸ਼ਨਰ ਜਾਂ ਜਿਹੜੇ ਉੱਚ ਅਧਿਕਾਰੀ ਉਹਨਾਂ ਦੇ ਇਸ ਤਰਕ ਦੇ ਨਾਲ ਸਹਿਮਤ ਨਹੀਂ ਹੋਏ। ਉਹਨਾਂ ਦਾ ਮੰਨਣਾ ਹੈ ਕਿ ਜਦੋਂ ਵਿੱਤੀ ਵਰ੍ਹਾ ਖਤਮ ਹੋਣ ਤੇ ਕੰਢੇ ਤੇ ਨੇ, ਮਹਿਜ਼ ਡੇਢ ਕੁ ਮਹੀਨਾ ਬਾਕੀ ਰਹਿ ਗਿਆ ਤੇ ਤੁਸੀਂ ਡੇਢ ਮਹੀਨੇ ਦੇ ਵਿੱਚ ਸੱਤ ਹਜ਼ਾਰ ਕਰੋੜ ਰੁਪਈਆ ਕਿਵੇਂ ਖਰਚ ਕਰ ਸਕਦੇ ਹੋ, ਜਿਸ ਕਰਕੇ ਕੰਮ ਦੇ ਵਿੱਚ ਤੇਜ਼ੀ ਲਿਆਉਣ ਵਾਸਤੇ ਉਹਨਾਂ ਨੇ ਡੰਡਾ ਚੱਕ ਲਿਆ ਗਿਆ। ਔਰ ਇਸ ਤੋਂ ਇਲਾਵਾ ਇਹ ਦੱਸਿਆ ਜਾ ਰਿਹਾ ਕਿ ਛੇ ਦਸੰਬਰ ਨੂੰ ਵੀ ਮੁੱਖ ਮੰਤਰੀ ਅਜਿਹੀ ਮੀਟਿੰਗ ਕੀਤੀ ਸੀ ਡਿਪਟੀ ਕਮਿਸ਼ਨਰ, ਲੇਕਿਨ ਉਦੋਂ ਵੀ ਪੈਸਾ ਨਾ ਖਰਚ ਕਰਨ ਦੀ ਸੂਰਤ ਵਿੱਚ ਡਿਪਟੀ ਕਮਿਸ਼ਨਰਾਂ ਦੀ ਖਿਚਾਈ ਵੀ ਕੀਤੀ ਸੀ ਔਰ ਨਾਰਾਜ਼ਗੀ ਵੀ ਜਤਾਈ ਸੀ। ਇਸ ਮੀਟਿੰਗ ਦੇ ਵਿੱਚ ਇਹ ਵੀ ਤੱਥ ਸਾਹਮਣੇ ਆਏ ਸੀ ਕਿ ਕੇਂਦਰੀ ਸਕੀਮਾਂ ਦੇ ਤਹਿਤ ਗਿਆਰਾਂ ਹਜ਼ਾਰ ਕਰੋੜ ਰੁਪਏ ਅਲਾਟ ਹੋਏ ਸੀ, ਲੇਕਿਨ ਵਿਭਾਗਾਂ ਨੇ ਮਹਿਜ ਤਿੰਨ ਹਜ਼ਾਰ ਕਰੋੜ ਰੁਪਈਆ ਹੀ ਖਰਚ ਕੀਤਾ ਸੀ ਤੇ ਪਿਛਲੇ ਮਹੀਨੇ ਗਿਆਰਾਂ ਸੌ ਕਰੋੜ ਰੁਪਈਆ ਖਰਚ ਕੀਤਾ ਸੀ। ਕੁੱਲ ਮਿਲਾ ਕੇ ਚਾਰ ਹਜ਼ਾਰ ਕਰੋੜ ਰੁਪਏ ਇੱਕ ਸਾਲ 'ਚ ਖਰਚ ਕੀਤੇ ਗਏ ਨੇ ਲਗਭਗ ਦਸ ਮਹੀਨਿਆਂ ਦੇ ਵਿੱਚ। ਹੁਣ ਸਿਰਫ ਦੋ ਮਹੀਨੇ ਬਾਕੀ ਨੇ, ਇਸ ਕਰਕੇ ਮੁੱਖ ਮੰਤਰੀ ਨੂੰ ਚਿੰਤਾ ਕਿ ਅਗਰ ਸੱਤ ਹਜ਼ਾਰ ਕਰੋੜ ਰੁਪਈਆ ਲੈਪਸ ਹੋ ਗਿਆ, ਹਾਲਾਂਕਿ ਪੰਜਾਬ ਸਰਕਾਰ ਲਗਾਤਾਰ ਸੈਂਟਰ ਸਰਕਾਰ ਤੇ ਇਲਜ਼ਾਮ ਮੜ੍ਹਦੀ ਆ ਰਹੀ ਹੈ ਕਿ ਸੈਂਟਰ ਸਰਕਾਰ ਨੇ ਪੰਜਾਬ ਸਰਕਾਰ ਦਾ ਪੈਸਾ ਰੋਕਿਆ, ਲੇਕਿਨ ਦੂਜੇ ਪਾਸੇ ਸਵਾਲ ਹੈ ਕਿ ਪੰਜਾਬ ਦੇ ਜਿਹੜੇ ਡਿਪਟੀ ਕਮਿਸ਼ਨਰ ਨੇ ਉਹ ਪੈਸੇ ਹੀ ਨਹੀਂ ਖਰਚ ਕਰ ਪਾ ਰਹੇ, ਸੱਤ ਹਜ਼ਾਰ ਕਰੋੜ ਰੁਪਈਆ ਲੈਪਸ ਹੋਣ ਦੀ ਸੂਰਤ ਵਿੱਚ ਹੈ। ਔਰ ਇਹ ਵੀ ਦੱਸਿਆ ਜਾ ਰਿਹਾ ਕਿ ਕਈ ਮਾਮਲਿਆਂ ਦੇ ਵਿੱਚ ਇਹ ਵੀ ਸਾਹਮਣੇ ਆਇਆ ਕਿ ਵਿਭਾਗਾਂ ਦੇ ਕੰਮ ਲਈ ਹਾਲੇ ਤੱਕ ਟੈਂਡਰ ਵੀ ਅਲਾਟ ਨਹੀਂ ਕੀਤੇ ਗਏ। ਫਿਰ ਇਸ ਤੋਂ ਬਾਅਦ ਹੁਣ ਦਸ ਵਿਭਾਗਾਂ ਦੇ ਜਿਹੜੇ ਪ੍ਰਸ਼ਾਸਨਿਕ ਸਕੱਤਰ ਨੇ ਉਹਨਾਂ ਦੇ ਨਾਲ ਮੁਲਾਕਾਤ ਕੀਤੀ। ਇਸ ਵਿੱਚ ਵਿੱਤ, ਉਦਯੋਗ, ਪੇਂਡੂ ਵਿਕਾਸ, ਸਿਹਤ ਵਿਭਾਗ ਸਮੇਤ ਕਈ ਅਜਿਹੇ ਵਿਭਾਗ ਨੇ ਜਿਨ੍ਹਾਂ ਕੇਂਦਰ ਸਰਕਾਰ ਵੱਲੋਂ ਜਿਹੜੀ ਗ੍ਰਾਂਟ ਮਿਲਦੀ ਆ ਵੱਖ-ਵੱਖ ਸਕੀਮਾਂ ਦੇ ਤਹਿਤ, ਉਹਨਾਂ ਵਿਭਾਗਾਂ ਦੇ ਸਕੱਤਰ ਵੀ ਸ਼ਾਮਲ ਹੋਏ ਸੀ, ਲੇਕਿਨ ਕਿਸੇ ਨੇ ਵੀ ਪੰਜਾਬ ਦੇ ਡਿਪਟੀ ਕਮਿਸ਼ਨਰ ਨੇ ਗੰਭੀਰਤਾ ਦੇ ਨਾਲ ਮੁੱਖ ਮੰਤਰੀ ਨੂੰ ਲਿਆ ਹੀ ਨਹੀਂ, ਕਿਉਂਕਿ ਸੱਤ ਹਜ਼ਾਰ ਕਰੋੜ ਰੁਪਈਆ ਤੇ ਦੋ ਮਹੀਨਿਆਂ ਦੇ ਵਿੱਚ ਕਿਵੇਂ ਖਰਚ ਕੀਤਾ ਜਾ ਸਕਦਾ ਔਰ ਦੂਜਾ ਟੈਂਡਰ ਕਿਵੇਂ ਅਲਾਟ ਕੀਤੇ ਜਾ ਸਕਦੇ, ਜਿਸ ਕਰਕੇ ਹੁਣ ਸਤਾਈ ਤਰੀਕ ਨੂੰ ਦੁਬਾਰਾ ਡਿਪਟੀ ਕਮਿਸ਼ਨਰ ਦੇ ਮੀਟਿੰਗ ਸੱਦੀ ਆ। ਜੋ ਜਾਣਕਾਰ ਦੱਸਦੇ ਨੇ ਕਿ ਸਤਾਈ ਤਰੀਕ ਤੋਂ ਬਾਅਦ ਜਿਹੜੇ ਬਿਲਕੁਲ ਜਿਨ੍ਹਾਂ ਦੀ ਪਰਫਾਰਮੈਂਸ ਨਾਮਾਤਰ ਰਹੀ, ਜ਼ੀਰੋ ਰਹੀ, ਉਹਨਾਂ ਕੋਲੋਂ ਡਿਪਟੀ ਕਮਿਸ਼ਨਰ ਦੀ ਕੁਰਸੀ ਵੀ ਖੋਹੀ ਜਾ ਸਕਦੀ, ਕਿਉਂਕਿ ਮੁੱਖ ਮੰਤਰੀ ਭਗਵੰਤ ਮਾਨ ਕਾਫੀ ਖਫਾ ਨੇ। ਦੇਖਦੇ ਹਾਂ ਕਿ ਕਿਸ ਕਿਸ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਦੀ ਛੁੱਟੀ ਹੋਏਗੀ। ਫਿਲਹਾਲ ਇਸੇ ਤਰ੍ਹਾਂ ਦੇਖਦੇ ਰਹੋ A B C Punjab. ਤੁਹਾਡਾ ਬਹੁਤ ਬਹੁਤ ਸ਼ੁਕਰੀਆ।